ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਤੇ ਅੱਜ ਇੱਕ ਆਪਾਂ ਵੱਖਰੀ ਜਿਹੀ ਗੱਲ ਕਰਦੇ ਹਾਂ ਕਿ ਪਿੰਡਾਂ ਦੀ, ਜਿਹੜਾ ਪਿੰਡਾਂ ਦਾ ਨਜ਼ਾਰਾ ਉਹ ਦੇਖੋ। ਤੁਹਾਨੂੰ ਸ਼ਾਮ ਦਾ ਵਿਊ ਦਿਖਾਉਣਾ। ਛੇ ਪੌਣੇ ਕੁ ਛੇ ਹੋਏ ਨੇ ਸ਼ਾਮ ਦੇ। ਦੇਖੋ ਤੁਸੀਂ, ਆਹ ਆਪਣੇ ਪਿੰਡ ਦਾ ਸੂਆ ਤੇ ਆਹ ਦੇਖੋ, ਕਿਤੇ ਨਹਿਰ ਵੀ ਕਹਿੰਦੇ ਨੇ ਛੋਟੀ ਇਹਨੂੰ, ਕੋਈ ਕੱਸੀ ਵੀ ਕਹਿ ਦਿੰਦੇ ਨੇ। ਤੇ ਸੈਰ, ਖੇਤਾਂ ਦੀ ਸੈਰ ਹੈ ਜੀ ਇਹ। ਆਪਾਂ ਇੱਧਰ ਨਿਕਲੇ ਹਾਂ ਜਾਂ ਮੋਟਰ ਕੰਨੀ ਨੂੰ, ਖੇਤਾਂ ਦੀ ਸੈਰ। ਆਹ ਦੇਖੋ, ਇੱਧਰ ਦੇਖ ਲਓ, ਹਰਾ ਖੜਾ ਬਰਸੀਨ, ਜਿਹਦੇ ਵਿੱਚੋਂ ਆਪਾਂ ਸਾਗ ਤੋੜ ਕੇ ਖਾਂਦੇ ਹਾਂ। ਸ਼ਾਮ ਦਾ ਟਾਈਮ ਦੇਖੋ, ਬਾਬਾ ਜੀ ਉੱਧਰੋਂ ਪਾਠ ਕਰ ਰਹੇ ਨੇ। ਕਿੰਨਾ ਵਧੀਆ ਵਿਊ ਆ ਪਿੰਡ ਦਾ, ਦੇਖੋ ਜੀ ਪਿੰਡ ਦਾ ਵਿਊ ਦੇਖੋ ਆਲੇ ਦੁਆਲੇ। ਮੱਠਾ ਮੱਠਾ ਹਨੇਰਾ ਹੋ ਰਿਹਾ ਤੇ ਕਣਕਾਂ ਬੀਜੀਆਂ ਹੋਈਆਂ ਨੇ, ਕਿਤੇ ਛੋਟੀ ਕਣਕ ਹੈ, ਕਿਤੇ ਵੱਡੀ ਕਣਕ ਹੈ, ਕਿਤੇ ਇੱਧਰ ਪਾਣੀ ਲਾਇਆ ਹੋਇਆ ਕਣਕਾਂ ਨੂੰ, ਕਿਤੇ ਕਣਕ ਨੂੰ ਪਾਣੀ ਲਾਉਣ ਵਾਲਾ, ਕਿਤੇ ਦਸ ਦਿਨ ਹੋਏ ਨੇ, ਪੰਦਰਾਂ ਦਿਨ ਹੋਏ ਨੇ, ਦਸ ਦਿਨ ਹੋਏ ਨੇ ਜੀ ਬੀਜੀ ਨੂੰ ਕਣਕ ਨੂੰ। ਤੇ ਗੱਲ ਤਾਂ ਇਹ ਕਰ ਰਹੇ ਹਾਂ ਵੀ ਜਿਹੜਾ ਪਿੰਡਾਂ ਦਾ ਨਜ਼ਾਰਾ ਰਹਿਣ ਦਾ ਵੀ ਉਹ ਕਿਤੇ ਨਹੀਂ ਹੈਗਾ ਬਿਲਕੁਲ। ਵੀ ਇੱਥੇ ਹੁਣ ਪਿੰਡਾਂ ਦੇ ਵਿੱਚ ਕੀ ਆ ਵੀ ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ, ਸਬਜ਼ੀ ਭਾਜੀ ਕੁਛ ਵੀ ਆ, ਉਹ ਆਪਾਂ ਗੁਆਂਢੀਆਂ ਤੋਂ ਵੀ ਤੋੜ ਸਕਦੇ ਹਾਂ। ਤੇ ਮੁੱਲ ਲੈਣ ਦੀ ਜ਼ਰੂਰਤ ਨਹੀਂ ਹੈਗੀ ਜ਼ਿਆਦਾਤਰ ਸਬਜ਼ੀ ਭਾਜੀ ਦੀ, ਬਹੁਤ ਘੱਟ ਜ਼ਰੂਰਤ ਪੈਂਦੀ ਆ ਖਰੀਦਣ ਦੀ, ਨਾ ਵਾਂਗੂ ਬਿਲਕੁਲ ਹੀ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਮੈਂ। ਹੁਣ ਜਿਹੜੇ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ। ਤੇ ਆਹ ਦੇਖੋ, ਪਿੰਡਾਂ ਦਾ ਗੱਲ ਕਰਦੇ ਹਾਂ ਆਪਾਂ ਵੀ ਪਿੰਡਾਂ ਦਾ ਨਜ਼ਾਰਾ ਹੀ ਵੱਖਰਾ। ਆਹ ਦੇਖੋ, ਆਪਣੇ ਖੇਤਾਂ ਨੂੰ ਪਹੀਆਂ ਜਾਂਦੀਆਂ ਨੇ। ਆਹ ਸਾਗ ਖੜਾ ਇੱਧਰ ਫੇਰ, ਤੇ ਕਿਤੇ ਸਾਗ ਬੀਜਿਆ ਹੋਇਆ ਛੋਟਾ ਖੜਾ। ਤੇ ਗੱਲ ਤਾਂ ਇਹ ਕਰ ਰਹੇ ਹਾਂ ਵੀ ਜਿਹੜਾ ਪਿੰਡਾਂ ਦੇ ਵਿੱਚ ਰਹਿਣ ਦਾ ਨਜ਼ਾਰਾ ਉਹ ਕਿਤੇ ਵੀ ਹੈ ਨਹੀਂ। ਠੀਕ ਆ, ਆਪਾਂ ਸ਼ਹਿਰਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਵਧੀਆ ਨੇ, ਕਿਉਂਕਿ ਹੁਣ ਜਿਹੜੇ ਤਾਂ ਨੌਕਰੀਆਂ ਕਰਦੇ ਨੇ ਸ਼ਹਿਰਾਂ ਦੇ ਵਿੱਚ, ਡਿਊਟੀਆਂ ਨੇ ਜਿਹਨਾਂ ਦੀਆਂ, ਉਹ ਤਾਂ ਮੰਨਦੇ ਆ ਚੱਲ ਵੀ ਰਹਿੰਦੇ ਨੇ। ਜਿਹੜੇ ਰਿਟਾਇਰਮੈਂਟਾਂ ਲੈ ਕੇ ਵੀ ਪਿੰਡ ਛੱਡ ਕੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਵੀ ਹੈਗਾ ਤਾਂ ਔਖਾ, ਕਿਉਂਕਿ ਪਿੰਡਾਂ ਦੇ ਵਿੱਚ ਜਾ ਕੇ ਹੁਣ ਤੁਸੀਂ ਆਪ ਦੇਖ ਲਓ ਵੀ ਇੱਥੇ ਜਿਹੜਾ ਆਹ ਮੌਸਮ ਹੈ ਇਹ ਕਿਤੇ ਨਹੀਂ ਮਿਲਦਾ। ਉੱਥੇ ਕੀ ਆ, ਉੱਥੇ ਬੰਦਾ ਸਵੇਰੇ ਸ਼ਾਮ ਠੀਕ ਆ ਸੈਰ ਕਰਦੇ ਨੇ, ਵਧੀਆ ਗੱਲ ਆ, ਪਰ ਉਨੀ ਤਾਜ਼ੀ ਹਵਾ ਨਹੀਂ ਮਿਲਦੀ, ਪ੍ਰਦੂਸ਼ਣ ਰਹਿਤ ਨਹੀਂ ਮਿਲਦੀ। ਆਹ ਦੇਖੋ ਵੀ ਇਸ ਟਾਈਮ ਠੀਕ ਆ, ਚਲੋ ਪ੍ਰਦੂਸ਼ਣ ਹੁੰਦਾ ਜਦੋਂ ਜੀਰੀ ਨੂੰ ਆਪਾਂ ਫੂਸ ਨੂੰ ਅੱਗ ਲਾਉਂਦੇ ਆ, ਲਾਂਗ ਨੂੰ ਅੱਗ ਲਾਉਂਦੇ ਨੇ, ਉਸ ਟਾਈਮ ਹੁੰਦਾ ਜ਼ਰੂਰ। ਅਤੇ ਬਾਕੀ ਆਹ ਟਾਈਮ ਤਾਂ ਨਹੀਂ ਹੁੰਦਾ, ਅਤੇ ਆਹ ਟਾਈਮ ਬਹੁਤ ਵਧੀਆ ਮੌਸਮ ਹੈ। ਆਪਣੇ ਚਾਚੇ ਤਾਏ ਦੀਆਂ ਮੋਟਰਾਂ ਦੇਖੋ ਵੀ ਆਪਾਂ ਸਵੇਰੇ ਸ਼ਾਮ ਦੇਖੋ ਕਿੰਨਾ ਵਧੀਆ ਮੌਸਮ ਆ, ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ, ਕੋਈ ਲੁੱਟ ਖੋਹ ਨਹੀਂ, ਕੁਛ ਨਹੀਂ ਹੈਗਾ, ਸ਼ਾਂਤ ਮਾਹੌਲ ਹੈ। ਜੇ ਆਪਾਂ ਇੱਧਰ ਨੂੰ ਦੇਖ ਲਈਏ, ਇੱਧਰ ਨੂੰ ਬਾਬਾ ਜੀ ਬੋਲਦੇ ਨੇ, ਪਾਠ ਕਰਦੇ ਨੇ ਸਪੀਕਰ ਦੇ ਵਿੱਚ, ਕਿਤੇ ਮਸਜਿਦ ਦੇ ਵਿੱਚ ਨਮਾਜ਼ ਪੜ੍ਹੀ ਜਾਂਦੀ ਆ, ਕਿਤੇ ਮੰਦਰਾਂ ਦੇ ਵਿੱਚ ਆਰਤੀ ਹੁੰਦੀ ਆ ਇਸ ਵੇਲੇ। ਉਹ ਸਾਹਮਣੇ ਦੇਖੋ ਵੀ ਆਹ ਦੇਖੋ ਆਹ ਮੰਦਰ ਦੀ ਲਾਈਟ ਆ, ਉਹ ਸਾਹਮਣੇ ਆਹ ਗੁਰੂ ਘਰ ਦੀ ਆ। ਕਿਉਂਕਿ ਜੇ ਆਪਾਂ ਧਿਆਨ ਨਾਲ ਸੁਣੀਏ ਤਾਂ ਆਰਤੀਆਂ ਆਪਾਂ ਨੂੰ ਸੁਣਦੀਆਂ ਨੇ। ਅਤੇ ਹੁਣ ਤੁਸੀਂ ਇਹ ਲਾ ਲਓ ਵੀ ਜਿਹੜਾ ਪਿੰਡ ਦੇ ਵਿੱਚ ਹੈ, ਆਹ ਸਾਗ ਖੜ੍ਹਾ ਸਾਡੇ ਚਾਚੇ ਕਾ, ਜੇ ਸਾਨੂੰ ਜ਼ਰੂਰਤ ਆ ਅਸੀਂ ਇਹ ਤੋੜ ਸਕਦੇ ਹਾਂ। ਕਿਤੇ ਸਬਜ਼ੀ ਖੜ੍ਹੀ ਆ, ਪਾਲਕ ਖੜ੍ਹਾ, ਮੇਥੇ ਖੜ੍ਹੇ ਨੇ, ਅਤੇ ਪਿਆਜ਼ ਨੇ ਤਾਜ਼ੇ, ਧਨੀਆ, ਇਹ ਚੀਜ਼ਾਂ ਆਪਾਂ ਜੇ ਆਪਾਂ ਲਾਈਏ ਵੀ ਸਾਗ ਤੋਂ ਲੈ ਕੇ ਇਹ ਚੀਜ਼ਾਂ ਆਪਾਂ ਲੈਣੀਆਂ ਨੇ ਤਾਂ ਮੁੱਲ ਘੱਟੋ ਘੱਟ ਇੱਕ ਵਾਰ ਸਾਗ ਧਰਨ ਦਾ ਤਿੰਨ ਸੌ ਰੁਪਈਆ, ਢਾਈ ਤਿੰਨ ਸੌ 'ਚ ਪੈ ਜਾਂਦਾ। ਇੱਥੇ ਕੀ ਆ ਪਿੰਡਾਂ ਦੇ ਵਿੱਚ ਵੀ ਇਹ ਗੱਲ ਹੈ ਵੀ ਬਿਲਕੁਲ ਫ੍ਰੀ ਆਪਾਂ ਚਾਚੇ ਤਾਇਆਂ ਨੂੰ ਆਪਣਾ ਤੋੜ ਸਕਦੇ ਹਾਂ, ਨਾਲ ਤਾਂ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਹਾਂ ਅਤੇ ਨਾਲੇ ਆਪਾਂ ਇਹ ਚੀਜ਼ਾਂ ਤੋਂ ਬਚ ਜਾਂਦੇ ਹਾਂ, ਕਿਉਂਕਿ ਬਹੁਤ ਘੱਟ ਖਰਚੇ ਨੇ ਜਿਹੜੇ ਆਪਣੇ ਇੱਥੇ ਨੇ। ਸਬਜ਼ੀ ਭਾਜੀ ਦਾ ਲਾ ਲਓ, ਕੋਈ ਵੀ ਚੀਜ਼ਾਂ ਇਹੋ ਜਿਹੀਆਂ, ਕਾਫੀ ਚੀਜ਼ਾਂ ਦਾ ਫਰਕ ਆ। ਹੁਣ ਗੰਨਾ ਲਾ ਲਓ, ਗੰਨੇ ਇੱਥੇ ਜਿੰਨੇ ਮਰਜ਼ੀ ਪੱਟ ਲੈ, ਜਿੰਨੇ ਮਰਜ਼ੀ ਚੂਪ ਲਾ, ਰਸ ਕੱਢ ਲੈ। ਉੱਥੇ ਸ਼ਹਿਰਾਂ ਦੇ ਵਿੱਚ ਤਾਂ ਚੀਜ਼ ਆਪਾਂ ਨੂੰ ਮੁੱਲ ਲੈਣੀ ਪੈਣੀ ਆ। ਹਾਂ, ਜਿਹੜੀ ਚੀਜ਼ ਸ਼ਹਿਰ ਮਿਲਦੀ ਉਹ ਪਿੰਡਾਂ 'ਚ ਨਹੀਂ ਹੈਗੀ, ਜਿਹੜੀ ਪਿੰਡਾਂ ਦੇ ਵਿੱਚ ਆ ਉਹ ਸ਼ਹਿਰਾਂ 'ਚ ਨਹੀਂ ਹੈਗੀ। ਗੱਲ ਤਾਂ ਸਿਰਫ ਇੰਨੀ ਕੁ ਮੈਂ ਤਾਂ ਕਰ ਰਿਹਾ ਵੀ ਸ਼ਾਮ ਦੀ ਜਿਹੜੀ ਸੈਰ ਆ ਵੀ ਉਹ ਬਹੁਤ ਵਧੀਆ, ਤਾਜ਼ੀ ਹਵਾ। ਆਹ ਦੇਖੋ ਹੁਣ ਤੁਰਦੇ ਫਿਰਦੇ ਆ, ਮੈਂ ਡੇਲੀ ਆਉਣਾ ਸਵੇਰੇ ਵੀ ਸ਼ਾਮ ਨੂੰ, ਆਪ ਹੀ ਆਪਣੀ ਮੋਟਰ 'ਤੇ ਆਪਾਂ ਜਾਣਾ ਹੀ ਜਾਣਾ ਸ਼ਾਮ ਨੂੰ ਤੁਰ ਕੇ, ਵੀ ਇਹਦਾ ਨਜ਼ਾਰਾ ਹੀ ਵੱਖਰਾ। ਸੈਰ ਕਰਿਆ ਕਰੋ, ਤੰਦਰੁਸਤ ਰਹੋਗੇ, ਸਰੀਰ ਸੈੱਟ ਰਹਿੰਦਾ ਬਿਲਕੁਲ ਹੀ, ਕੋਈ ਵੀ ਜਲਦੀ ਪ੍ਰੋਬਲਮ ਨਹੀਂ ਹੁੰਦੀ। ਬਾਕੀ ਜੇ ਕਰ ਕਿਸੇ ਨੂੰ ਮੇਰੀ ਗੱਲ ਦਾ ਤਕਲੀਫ ਲੱਗੀ ਹੋਵੇ ਤਾਂ ਮਾਫੀ ਚਾਹੁੰਦੇ ਜੀ।
ਤੇ ਗੱਲ ਤਾਂ ਸਿਰਫ ਇੰਨੀ ਹੋਈ ਸੀ ਵੀ ਇਹ ਪੰਜ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਸਰਦਾ ਵੀ ਉਹ ਸ਼ਹਿਰਾਂ ਵੱਲ ਨਾ ਭੱਜਣਾ, ਆਪਦੇ ਪਿੰਡਾਂ ਦੇ ਵਿੱਚ ਰਹੋ, ਆਪਦੇ ਸ਼ਰੀਕੇ 'ਚ ਰਹੋ, ਚਾਚੇ ਤਾਇਆਂ ਦੇ ਵਿੱਚ ਰਹੋ, ਵਧੀਆ ਪਰਿਵਾਰ ਰਹਿਣ ਆਪਦੇ ਪਿੰਡਾਂ ਵਰਗੀ। ਜਿਹੜੇ ਹੁਣ ਪਿੰਡ ਬਾਹਰ ਮੁੰਡੇ ਜਾਂਦੇ ਨੇ, ਕੁੜੀਆਂ ਮੁੰਡੇ ਬਾਹਰ ਨੂੰ ਭੱਜਦੇ ਨੇ, ਬੇਰੁਜ਼ਗਾਰ ਨੇ, ਚਲੋ ਠੀਕ ਹੈ ਜਾਣਾ ਉਹਨਾਂ ਨੇ, ਪਰ ਜਿਹੜੇ ਬਿਨਾਂ ਮਤਲਬ ਤੋਂ ਕਰਦੇ ਜਿੰਦੇ ਲਾਉਂਦੇ ਨੇ ਘਰਾਂ ਨੂੰ, ਉਹ ਉਹ ਸਹੀ ਨਹੀਂ ਹੈਗਾ। ਉਹਨਾਂ ਦਾ ਮਗਰ ਪਿਛੋਕੜ ਕੁਛ ਵੀ ਨਹੀਂ ਰਹਿੰਦਾ ਹੈਗਾ। ਬਾਕੀ ਧੰਨਵਾਦ ਜੀ ਬਲੌਗ ਦੇਖਣ ਦੇ ਲਈ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ। ਇਹ ਦੇਖ ਲਓ, ਵਿੱਚ ਤੁਹਾਨੂੰ ਸੁਣਦੀਆਂ ਹੁਣ ਟਟੀਰੀਆਂ ਬੋਲਦੀਆਂ ਨੇ, ਪੰਛੀ ਦੀਆਂ ਆਵਾਜ਼ਾਂ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ ਵਿੱਚ, ਤੇ ਖੇਤਾਂ ਦਾ ਨਜ਼ਾਰਾ ਹੀ ਵੱਖਰਾ ਕੁਛ।